ਸਵਾਗਤ ਹੈ ਜੀ ਤੁਹਾਡਾ ਆਪਣੇ YouTube ਤੇ Facebook page ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਨਾਗ ਦਿਖਾਵਾਂਗੇ। ਇੱਕ ਬੂਰੀ ਨੀਲੀ ਰਾਵੀ 'ਚ ਕੱਟੀ ਹੈ ਤੇ ਇੱਕ ਹੈਗੀ ਹੈਗੀ ਵੱਛੀ। ਤੇ ਜੇਕਰ ਆਪਾਂ ਕੱਟੀ ਦੀ ਗੱਲ ਕਰੀਏ ਤਾਂ ਅਠਾਰਾਂ ਮਹੀਨੇ ਦੀ ਉਮਰ ਹੈ ਤੇ ਮਾਂ ਦੇ ਦੁੱਧ ਦਾ ਰਿਕਾਰਡ ਚੌਦਾਂ ਪੰਦਰਾਂ ਕਿੱਲੋ ਹੈ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਪੌਣੇ ਇੱਕ ਦੋ ਸਾਲਾਂ ਦੀ ਆ ਇਹ। ਤੇ ਆਹ ਦੇਖੋ ਇਹਦਾ ਤੁਸੀਂ ਝੋਲੀ ਵਗੈਰਾ ਦੇਖੋ, ਤੇ ਕੋਈ ਐਕਸਟਰਾ ਥਣ ਵਗੈਰਾ ਨਹੀਂ ਹੈਗਾ, ਖੋੜ ਛਾਂ ਕੋਈ ਨਹੀਂ ਹੈਗੀ। ਤੇ ਚੈੱਕ ਕਰ ਸਕਦੇ ਹੋ ਤੁਸੀਂ, ਨੀਲੀ ਰਾਵੀ ਚ ਆ ਜਾਂਦੀ ਹੈ ਥੋੜ੍ਹੀ ਜਿਹੀ। ਆਹ ਦੇਖ ਸਕਦੇ ਹੋ ਤੁਸੀਂ। ਜੇ ਕਿਸੇ ਨੇ ਇਹ ਕੱਟੀ ਲੈਣੀ ਆ ਤਾਂ ਇਹਦਾ ਮੁੱਲ ਬਾਈ ਨੇ ਕਰਿਆ ਹੈਗਾ ਛੱਬੀ ਹਜ਼ਾਰ, ਬਾਕੀ ਮੌਕੇ 'ਤੇ ਮਾਣ ਤਾਣ ਖੁੱਲ੍ਹਾ ਹੋ ਜਾਊਗਾ। ਤੇ ਨੰਬਰ ਹੈ ਜਿਹੜਾ ਆਪਾਂ ਬਾਈ ਦਾ ਸਕਰੀਨ 'ਤੇ ਲਾ ਦਾਂਗੇ। ਤੇ ਆਹ ਆ ਗਈ ਜੀ ਵੱਛੀ, ਇਹਦੀ ਝੋਲੀ ਵੀ ਪੂਰੀ ਵਧੀਆ, ਜਰਸੀ ਕ੍ਰੋਸ 'ਚ ਆ ਗਈ ਵੱਛੀ ਇਹ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਇਹਦੀ ਉਮਰ ਹੈਗੀ ਹੈ ਜੀ ਚੌਦਾਂ ਮਹੀਨੇ, ਮੂੰਹ ਤੋਂ ਖੀਰੀ ਹੈ। ਤੇ ਜੇਕਰ ਕਿਸੇ ਵੀਰ ਨੇ ਇਹ ਖਰੀਦਣੀ ਆ ਤਾਂ ਇਹਦਾ ਮੁੱਲ ਵੀ ਚੌਦਾਂ ਹਜ਼ਾਰ ਹੈ। ਲੋਕੇਸ਼ਨ ਦੀ ਗੱਲ ਕਰੀਏ ਤਾਂ ਲੋਕੇਸ਼ਨ ਹੈਗੀ ਆ ਬਾਈ ਪਿੰਡ ਖੀਵਾ ਦਿਆਲੂ ਵਾਲਾ, ਜ਼ਿਲ੍ਹਾ ਮਾਨਸਾ, ਨੇੜੇ ਬਾਈ ਧਨੌਲਾ ਮੰਡੀ ਵੀ ਰਹਿ ਜਾਂਦੀ ਹੈ। ਤੇ ਨੰਬਰ ਬਾਈ ਦਾ ਸਕਰੀਨ 'ਤੇ ਆ, ਉਹ 'ਤੇ ਤੁਸੀਂ ਫੋਨ ਕਰ ਸਕਦੇ ਹੋ।